ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ? ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਟਾਈਮ ਆ ਜਿਹੜਾ ਦੁਪਹਿਰ ਦਾ ਹੋ ਗਿਆ, ਦੋ ਵੱਜ ਚੱਲੇ ਆ ਤੇ ਆਪਾਂ ਇੱਧਰ ਧਰਦੇ ਆ ਸਾਗ, ਕਿਉਂਕਿ ਅੱਜ ਲੋਹੜੀ ਆ। ਸਾਰੇ ਵੀਵਰਸ ਨੂੰ ਹੈਪੀ ਲੋਹੜੀ ਫਿਰ ਤੋਂ। ਤਾਂ ਵਧਾਈਆਂ ਆਪਾਂ ਕੱਲ੍ਹ ਵੀ ਦੇ ਦਿੱਤੀਆਂ ਸੀ ਤੇ ਅੱਜ ਵੀ ਜਿਹੜਾ ਅੱਜ ਵਾਲਾ ਵਲੌਗ ਆ, ਪਰ ਉਹ ਕੱਲ੍ਹ ਤੱਕ ਆਊਗਾ, ਲੇਟ ਆ ਹੋ ਜਾਂਦਾ ਵਲੌਗ ਤੇ ਫਿਰ ਉਦੋਂ ਤੱਕ ਜਿਹੜੀ ਲੋਹੜੀ ਉਹ ਲੰਘ ਜੂਗੀ। ਪਰ ਕਿਉਂਕਿ ਅੱਜ ਦਿਨ ਆ ਜਿਹੜਾ ਲੋਹੜੀ ਦਾ, ਇਸ ਲਈ ਆਪਾਂ ਵਧਾਈਆਂ ਫਿਰ ਤੋਂ ਦੇ ਦਿੰਨੇ ਆ। ਤੇ ਇੱਧਰ ਆਪਾਂ ਚੀਰਦੇ ਆ ਸਾਗ, ਜ਼ਿਆਦਾਤਰ ਸਾਰੇ ਘਰਾਂ 'ਚ ਹੀ ਸਾਗ ਬਣਦਾ ਲੋਹੜੀ ਵਾਲੇ ਦਿਨ। ਇੱਧਰ ਆਪਾਂ ਨਾਲ ਹੀ ਅੱਗ ਮਚਾ ਲਈ ਹੈ ਚੁੱਲ੍ਹੇ 'ਚ ਤੇ ਇੱਧਰ ਆਪਾਂ ਸਾਗ ਵਾਸਤੇ ਧਰ ਲਿਆ ਪਤੀਲਾ। ਨਾਲ ਦੀ ਨਾਲ ਹੀ ਆਪਾਂ ਚੀਰ ਚੀਰ ਕੇ ਤੇ ਇਹਦੇ ਵਿੱਚ ਪਾਈ ਜਾਵਾਂਗੇ। ਫਿਰ ਆਪਾਂ ਬਣਾਵਾਂਗੇ ਸ਼ਾਮ ਨੂੰ ਖੀਰ ਵੀ ਬਣਦੀ ਆ, ਖੀਰ ਬਣਾਵਾਂਗੇ। ਸਾਗ ਚੀਰ ਕੇ ਪਾ ਦਈਏ, ਫਿਰ ਆਪਾਂ ਚੌਲ ਚੂਲਾ ਜਿਹੜੇ ਭਿਉਂ ਦਿੰਨੇ ਆ, ਕਿਉਂਕਿ ਜੇ ਚੌਲ ਭਿੱਜੇ ਹੋਣ ਤਾਂ ਜਿਹੜੀ ਖੀਰ ਆ ਉਹ ਜਲਦੀ ਬਣ ਜਾਂਦੀ ਆ। ਤੇ ਅੱਜ ਜਿਹੜੀ ਧੁੱਪ ਆ ਬਿਲਕੁਲ ਵੀ ਨਹੀਂ ਨਿਕਲੀਗੀ। ਹੁਣ ਦੋ ਤਿੰਨ ਦਿਨ ਹੋ ਗਏ ਸੀ ਵੈਸੇ ਬਾਰਾਂ ਕੁ ਵਜੇ ਜਿਹੜੀ ਧੁੱਪ ਨਿਕਲ ਆਉਂਦੀ ਸੀਗੀ, ਤੇ ਅੱਜ ਬਿਲਕੁਲ ਵੀ ਧੁੱਪ ਨਹੀਂ ਨਿਕਲੀਗੀ। ਥੋੜ੍ਹੀ ਥੋੜ੍ਹੀ ਹਵਾ ਵੀ ਹੁਣ ਚੱਲ ਪਈ ਆ ਤੇ ਮੈਨੂੰ ਲੱਗਦਾ ਵੀ ਅੱਜ ਸਾਰਾ ਦਿਨ ਹੀ ਲੰਘੂਗਾ ਬਿਨਾਂ ਧੁੱਪ ਤੋਂ ਹੀ। ਚਲੋ ਆਪਾਂ ਸਾਗ ਚੀਰ ਲਈਏ, ਫਿਰ ਬਸ ਦੁਪਹਿਰ ਦੀ ਰੋਟੀ ਦਾ ਵੀ ਟਾਈਮ ਹੋ ਜਾਣਾ, ਉਦੋਂ ਨੂੰ ਇਹਨਾਂ ਨੇ ਦੁਕਾਨ ਤੋਂ ਆ ਜਾਣਾ, ਕਿਉਂਕਿ ਬੱਚੇ ਤਾਂ ਹੁਣ ਘਰੇ ਹੀ ਹੁੰਦੇ ਆ। ਇਹਨਾਂ ਦੇ ਡੈਡੀ ਗਏ ਆ ਦੁਕਾਨ ਤੇ, ਉਹ ਆ ਜਾਣਗੇ ਦੁਕਾਨ ਤੋਂ, ਫਿਰ ਰੋਟੀ ਬਣਾਵਾਂਗੇ ਉਹਨਾਂ ਦੇ ਆਇਆਂ ਤੋਂ। ਉਨਾ ਚਿਰ ਆਪਾਂ ਸਾਗ ਚੀਰ ਕੇ ਤੇ ਪਾ ਦਈਏ। ਅੱਗ ਆਪਣੀ ਇੱਧਰ ਮੱਚ ਪਈ ਆ, ਨਾਲ ਦੀ ਨਾਲ ਆਪਾਂ ਪਾਈ ਜਾਂਦੇ। ਥੋੜ੍ਹਾ ਜਿਹਾ ਪਾਣੀ ਪਾ ਕੇ ਧਰ ਲਿਆ ਵਿੱਚ ਆਪਾਂ ਇਹਦੇ, ਤੇ ਸਾਗ ਚੀਰ ਚੀਰ ਕੇ ਨਾਲ ਦੀ ਨਾਲ ਜਿਹੜਾ ਆਪਾਂ ਪਾਈ ਜਾਵਾਂਗੇ, ਬਣ ਜੂਗਾ ਫਿਰ। ਚਲੋ ਜੀ, ਸਾਗ ਚੀਰ ਲਈਏ, ਫਿਰ ਮਿਲਦੇ ਹਾਂ ਆਪਾਂ।
ਲਓ ਵੀ ਹੋਰ ਇਦਾਂ ਮਾਘ ਖਾਦਾ ਬਣਾ ਲਿਆ, ਧਰਿਆ ਵਿਆ ਪਰ ਤਾਂ ਹਜੇ ਬਣਿਆ ਨਹੀਂ ਹਨਾ।
ਬਣ ਜੂਗਾ ਕੋਈ ਨਹੀਂ, ਦੋ ਵਜੇ ਚੱਲੇ ਸੀ ਧਰਿਆ ਵਾ।
ਹੋਰ ਅੱਜ ਆ ਜੀ ਲੋਹੜੀ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਫਿਰ ਤੋਂ।
ਹੁਣ ਉੱਧਰੋਂ
ਇੱਧਰ ਆਪਾਂ ਧਰ ਲਿਆ ਜੀ ਸਾਗ, ਅੱਜ ਹਰੇਕ ਘਰੇ ਸਾਗ ਬਣਿਆ ਹੋਣਾ, ਹਰ ਇੱਕ ਘਰੇ। ਹੋਰ ਇੱਦਾਂ ਮਾਘ ਖਾਦਾ। ਹਜੇ ਆਪਣੇ ਅੱਜ ਰਾਤ ਨੂੰ ਬਣੂਗੀ ਖੀਰ,
ਮੈਂ ਡੈਡੀ ਨੇ ਨਹੀਂ ਖਾਣੀ ਖਾਣਾ।
ਖੀਰ
ਚੌਲ ਭਿਉਂਤੇ ਆ।
ਤੇ ਕਈ ਘਰਾਂ 'ਚ ਬਣਦੀ ਖਿਚੜੀ। ਸਾਡੇ ਪੇਕਾ ਪਿੰਡ ਖਿਚੜੀ ਬਣਦੀ ਹੁੰਦੀ ਸੀ। ਮੰਨ ਲਓ ਜੀ ਆਪਾਂ ਚੌਲ ਭਿਉਂਤੇ ਆ ਤੇ ਇੱਧਰ ਸਾਗ, ਤੇ ਰਾਤ ਨੂੰ ਆਪਾਂ ਲਾਵਾਂਗੇ ਲੋਹੜੀ। ਕੱਲੇ ਕੱਲੇ ਘਰਾਂ ਦੀ ਕਾਹਦੀ ਲੋਹੜੀ, ਪਿੰਡਾਂ 'ਚ ਹੁੰਦਾ ਜਿਨ੍ਹਾਂ ਦੇ ਵਿਆਹ ਵੂ ਮੁੰਡੇ ਮਾਂਡੇ ਹੋਏ ਆ ਹਨਾ, ਵਾਹਵਾ ਵਾਹਵਾ ਘਰ ਇਕੱਠੇ ਹੋ ਕੇ ਹਨਾ, ਵਾਹਵਾ ਰੌਣਕ ਜੀ ਬਣ ਜਾਂਦੀ ਆ।
ਸਹੀ ਗੱਲ ਆ। ਹੂੰ, ਵਾਹਵਾ ਰੌਣਕ ਜੀ ਹੋ ਜਾਂਦੀ ਆ। ਇੱਥੇ ਤਾਂ ਦੋ ਦੋ ਜੀ ਆ ਜਿਹੜੇ ਘਰ।
ਬਸ ਜਿਵੇਂ ਆਪਣੇ ਤਾਂ ਛੇ ਸੱਤ ਜਾਣੇ ਆਪਾਂ ਹੈਗੇ ਆ ਬਸ, ਡੈਡੀ ਤਾਂ ਬਾਹਰ ਨਹੀਂ ਨਿਕਲਦੇ, ਸੱਤ ਜਾਣੇ ਆ।
ਹਾਂ, ਉਹੀ ਤਾਂ ਹੈ, ਕਈ ਘਰਾਂ 'ਚ ਤਾਂ ਚਾਰ ਪਾਥੀਆਂ ਰੱਖ ਕੇ ਤਿਲ ਸੱਟ ਲਈਦੇ ਆ।
ਤਿਲ ਸੱਟ ਲਈਦੇ ਆ।
ਜਿਨ੍ਹਾਂ ਦੇ ਕੋਈ ਵਿਆਹ ਹੁੰਦਾ ਜਾਂ ਕੋਈ ਮੁੰਡਾ ਹੋਇਆ ਹੁੰਦਾ, ਉਹਨਾਂ ਘਰਾਂ ਦੇ ਤਾਂ ਵਧੀਆ ਲੋਹੜੀ ਹੁੰਦੀ, ਰੌਣਕ ਹੁੰਦੀ ਹੈ।
ਹਾਂ, ਉਹਨਾਂ ਦੀ ਲੋਹੜੀ ਦਾ ਹੁੰਦਾ। ਅੱਜ ਰੱਬ ਨੇ ਨਾ ਨਾ ਕਰਦੇ ਥੋੜੀ ਧੁੱਪ ਕੱਢਤੀ,
ਪਰ ਠੰਡ ਬਹੁਤ ਜ਼ਿਆਦਾ ਆ, ਹਵਾ ਇੰਨੀ ਜ਼ਿਆਦਾ ਚੱਲੀ ਜਾਂਦੀ, ਠੰਡੀ ਠੰਡੀ ਹਵਾ ਚੱਲਦੀ ਆ।
ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਹੂੰ। ਚਲੋ ਵੀ ਹੁਣ ਆਪਾਂ ਸ਼ਾਮ ਦੇ ਕੰਮ ਧੰਦੇ ਕਰਦੇ ਹਾਂ ਸ਼ੁਰੂ ਤੇ ਫਿਰ ਮਿਲਦੇ ਹਾਂ ਸ਼ਾਮ ਨੂੰ।
ਅਸੀਂ ਤਾਂ ਉਹ ਕਰਕੇ ਸਾਨੂੰ ਆਂਦੇ ਆ ਵਲੌਗ ਹੀ ਬਣਾਉਂਦੇ ਰਹਿੰਦੇ ਆ।
ਲਓ ਵੀ, ਖੀਰ ਦੀ ਤਿਆਰੀ ਹੋ ਗਈ।
ਇੱਧਰ ਆਪਣਾ ਸਾਗ ਆ ਜਿਹੜਾ ਉਹ ਬਣ ਗਿਆ, ਘੋਟ ਲਿਆ ਆਪਾਂ, ਤੜਕਾ ਪਾ ਲਿਆ ਇਹਦੇ 'ਚ। ਹੁਣ ਖਾਧਾ ਜਾਊ, ਸੁਬਾਹ ਖਾਧਾ ਜਾਊ। ਬਾਕੀ ਉਹਨਾਂ ਕੁ ਆਪਾਂ ਤੜਕੇ ਤੋਂ ਬਿਨਾਂ ਜਿਹੜਾ ਉਹ ਕੱਢ ਲਿਆ ਸੀਗਾ। ਲਓ ਜੀ, ਇੱਧਰ ਚੌਲ ਆ ਜਿਹੜੇ ਦੋ ਘੰਟਿਆਂ ਨੂੰ ਹੋ ਗਏ ਇਹਨਾਂ ਨੂੰ ਭਿਉਂਤਿਆਂ ਨੂੰ, ਹੁਣ ਜਿਹੜੀ ਖੀਰ ਆ ਉਹ ਛੇਤੀ ਬਣ ਜਾਊਗੀ। ਇੱਧਰ ਆਪਾਂ ਧਾਰਾਂ ਚੋ ਕੇ ਤੇ ਦੁੱਧ ਧਰ ਲਿਆ, ਖੀਰ ਬਣ ਜੂਗੀ ਆਪਣੀ। ਨਾਲੇ ਚੁੱਲ੍ਹੇ ਮੂਹਰੇ ਇੱਥੇ ਬਹਿ ਕੇ ਸੇਕ ਲੈਂਦੇ ਆ। ਇੱਥੇ ਠੰਡ ਆ ਜਿਹੜੀ ਨਾ ਬਹੁਤ ਜ਼ਿਆਦਾ ਠੰਡ ਤਾਂ ਵੈਸੇ ਰੋਜ਼ ਹੀ ਹੁੰਦੀ ਹੈ, ਪਰ ਜੇ ਧੁੱਪ ਨਿਕਲ ਆਵੇ ਤਾਂ ਥੋੜ੍ਹੀ ਜਿਹੀ ਠੰਡ ਆ ਜਿਹੜੀ ਘੱਟ ਲੱਗਦੀ ਆ। ਫਿਰ ਅੱਜ ਜਿਹੜੀ ਧੁੱਪ ਆ ਉਹ ਨਹੀਂ ਨਿਕਲੀਗੀ। ਕੱਲ੍ਹ ਉੱਥੇ ਦਿਨੇ ਦੋ ਘੰਟੇ ਧੁੱਪੇ ਬਹਿ ਗਏ ਸੀ, ਇੰਨੇ ਨਾਲ ਜਿਹੜਾ ਸਰੀਰ ਵਧੀਆ ਹੋ ਜਾਂਦਾ ਧੁੱਪ ਲੱਗ ਕੇ। ਨਹੀਂ ਤਾਂ ਠੰਡ ਦੇ ਨਾਲ ਨਾ ਜਿਹੜੇ ਪੈਰ ਪੂਰਾ ਕੋਈ ਹਾਲ ਨਹੀਂ ਪੈਰਾਂ ਦਾ, ਤਾਂ ਉਂਗਲਾਂ ਦਾ ਐਂ ਸੁੱਜੀਆਂ ਪਈਆਂ ਪੈਰਾਂ ਦੀਆਂ ਉਂਗਲਾਂ। ਇੱਕ ਪਤਾ ਕੀ ਹੈ, ਠੰਡ ਦੇ ਵਿੱਚ ਮਸ਼ੀਨ 'ਤੇ ਬੈਠਣਾ ਪੈਂਦਾ ਜਦੋਂ ਕੱਪੜੇ ਸਿਲਾਈ ਕਰਨੇ ਹੁੰਦੇ ਆ, ਬਹੁਤ ਬੁਰਾ ਹਾਲ ਹੋਇਆ ਪਿਆ ਪੈਰਾਂ ਦਾ ਤਾਂ ਠੰਡ ਦੇ ਨਾਲ। ਜਦੋਂ ਗਰਮੀ ਹੁੰਦੀ ਉਦੋਂ ਆਪਾਂ ਕਹਿ ਦਿੰਦੇ ਹਾਂ ਵੀ ਠੰਡ ਹੋਣੀ ਚਾਹੀਦੀ ਹੈ, ਹੁਣ ਜਦੋਂ ਠੰਡ ਆ ਤੇ ਹੁਣ ਆਪਾਂ ਆਹੁੰਦੇ ਹਾਂ ਵੀ ਛੇਤੀ ਧੁੱਪਾਂ ਲੱਗਣ। ਇਸ ਵਾਰ ਜਿਹੜੀ ਠੰਡ ਵੀ ਜ਼ਿਆਦਾ ਹੀ ਲੱਗਦੀ ਆ। ਧੁੱਪ ਤਾਂ ਨਹੀਂ ਨਿਕਲਦੀ, ਠੰਡ ਜਿਹੜੀ ਹੈਗੀ ਹੈਗੀ ਨਾਲ ਜਿਹੜੀ ਹਵਾ ਚੱਲਦੀ ਨਾ, ਹਵਾ ਦੇ ਨਾਲ ਜਿਹੜੀ ਠੰਡ ਉਹ ਜ਼ਿਆਦਾ ਲੱਗਦੀ ਆ। ਜੇ ਹਵਾ ਨਾ ਚੱਲੇ ਫਿਰ ਵੀ ਠੰਡ ਘੱਟ ਲੱਗੇ ਥੋੜ੍ਹੀ ਜਿਹੀ। ਇੱਕ ਖੇਤਾਂ ਦੇ ਵਿੱਚ ਆ ਜਿਹੜੀ ਉਹ ਵੀ ਜ਼ਿਆਦਾ ਲੱਗਦੀ ਹੈ ਠੰਡ, ਪਿੰਡ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ। ਖੇਤਾਂ ਦੇ ਵਿੱਚ ਤਾਂ ਧੁੰਦ ਵੀ ਜ਼ਿਆਦਾ ਹੁੰਦੀ ਆ ਅਤੇ ਠੰਡ ਵੀ ਜ਼ਿਆਦਾ ਹੁੰਦੀ ਆ। ਪਿੰਡ ਦੇ ਵਿੱਚ ਧੁੰਦ ਦਾ ਵੀ ਇੰਨਾ ਨਹੀਂ ਪਤਾ ਲੱਗਦਾ ਹੈਗਾ ਅਤੇ ਠੰਡ ਵੀ ਘੱਟ ਲੱਗਦੀ ਹੈ। ਲਓ ਜੀ, ਇੱਧਰ ਆਪਾਂ ਬਣਾ ਲਈਏ, ਦੁੱਧ ਗਰਮ ਹੁੰਦਾ ਫਿਰ ਚੌਲ ਪਾਉਂਦੇ ਆ ਇਹਦੇ ਵਿੱਚ, ਸੁਬਾਹ ਖਾਧੀ ਜਾਊਗੀ। ਤੇ ਉੱਧਰ ਸਰਬਜੀਤ ਤਿਆਰੀ ਕਰਦੀ ਆ ਲੋਹੜੀ ਲਾਉਣ ਦੀ, ਪਾਥੀਆਂ ਪੁੱਥੀਆਂ ਰੱਖਦੀ ਆ, ਜਾਂ ਆਪਦੀ ਮਾਸੀ ਦੇ ਨਾਲ ਰਖਾ ਦੇ, ਉੱਥੇ ਲਾ ਲਓ, ਇੱਟਾਂ ਲਾ ਲਓ, ਨਹੀਂ ਤਾਂ ਆਸੇ ਪਾਸੇ ਥੋੜ੍ਹੀਆਂ ਜਿਹੀਆਂ।
ਹਾਂ, ਇੱਟਾਂ ਰੱਖ ਲਓ।
ਲਓ ਵੀ ਇੱਧਰ ਆਪਾਂ ਬੂਰਾ ਲੈ ਲਿਆ, ਪਾਥੀਆਂ ਲੈ ਲਈਆਂ, ਪਾਥੀਆਂ ਹੋਰ ਲਾ ਲਾਂਗੇ। ਆਹ ਥੋੜੀਆਂ ਹੀ ਆਪਾਂ ਮੈਂ ਕਿਹਾ ਮੋੜੀਆਂ ਹੀ ਲਾ ਲਈਏ ਨਾ ਸੁੱਕੀਆਂ, ਤੇ ਇਹਨਾਂ ਨਾਲ ਕੇਰਾਂ ਅੱਗ ਵਾਹਵਾ ਚੱਲ ਪੂਗੀ। ਪਾਥੀਆਂ ਫਿਰ ਹੋਰ ਰੱਖ ਲਾਂਗੇ ਉੱਤੇ।
ਮੈਂ ਮੋਟੀ ਰੱਖ ਲਾਂਗੇ।
ਮੁੱਢ ਜਾ ਨਾ ਇਹ ਸਾਈਡਾਂ ਤੋਂ ਫਿਰ ਇਹੋ ਹੋ ਜਾਂਦਾ ਕਿ ਰਾਹ ਲਾਵਾਂਗੇ ਨਾ ਇਹਨਾਂ ਨਾਲ ਛੇ ਛੇਤੀ ਅੱਗ ਜੀ ਚੱਲ ਪੈਂਦੀ, ਸੁੱਕੀਆਂ ਜਮਾਂ। ਇਹ ਆਪਾਂ ਲਾਵਾਂਗੇ ਇੱਥੇ ਲੋਹੜੀ। ਬਾਕੀ ਤੇਰੇ ਬੈਠਣ ਦਾ ਹਿਸਾਬ ਆ, ਜੇ ਜ਼ਿਆਦਾ ਟਾਈਮ ਬਹਿਣਾ ਹੋਇਆ ਫਿਰ ਆਪਾਂ ਪਾਥੀਆਂ ਲਾ ਲਾਂਗੇ ਹੋਰ।
ਜ਼ਿਆਦਾ ਟਾਈਮ ਹੀ ਬੈਠਾਂਗੇ।
ਠੰਡ ਵਾਲੀ ਹੋ ਜਾਂਦੀ ਆ ਨਾ, ਇੱਕ ਤੇਰੇ ਡੈਡੀ ਹੁਣੇ ਲੇਟ ਆਉਂਦੇ ਆ ਫਿਰ।
ਠੰਡ ਠੰਡ ਹੀ ਤਾਂ ਠੰਡ ਹੀ ਤਾਂ ਭਜਾਉਣੀ ਹੈ ਇਹਦੇ ਨਾਲ।
ਪਰ ਹਵਾ ਤਾਂ ਲੱਗਦੀ ਰਹਿੰਦੀ ਆ।
ਨਹੀਂ ਨਹੀਂ, ਹਵਾ ਨਹੀਂ ਲੱਗਦੀ।
ਗੋਡਿਆਂ ਨੂੰ ਸੇਕ ਲੱਗਦਾ ਹੁੰਦਾ, ਢੂਈ ਨੂੰ ਹਵਾ ਲੱਗਦੀ ਹੁੰਦੀ ਆ।
ਢੂਈ ਵਾਲਾ ਪਾਸਾ ਕਰਕੇ ਬਹਿ ਜੀ।
ਆਪਣੇ ਤਾਂ ਵੈਸੇ ਤਾਂ ਲੱਕੜਾਂ ਵੀ ਪਈਆਂ, ਚਰਾਈਆਂ ਪਈਆਂ, ਪਰ ਲੱਕੜ ਲਾ ਲਈ ਫਿਰ ਉਹ ਬਾਹਲੀ ਹੋ ਜੂਗੀ।
ਉਹ ਵਧੀਆ ਸਗੋਂ।
ਕੋਈ ਨਹੀਂ, ਉਹ ਰੱਖ ਲਾਂਗੇ ਵਿੱਚ।
ਇੱਕ ਲਾ ਲਾਂਗੇ ਵੇਖ ਕੇ।
ਆ ਇੰਨਾ ਨਾ ਥੋੜਾ ਥੋੜਾ ਲਾ ਕੇ ਨਾ ਕੇਰਾਂ ਅੱਗ ਜੀ ਚੱਲ ਪੈਂਦੀ ਹੁੰਦੀ ਆ, ਫਿਰ ਪਾਥੀਆਂ ਦੇ ਸੇਕ ਬਹੁਤ ਚਿਰ ਰਹਿ ਜਾਂਦਾ। ਵਿਚਾਲੇ ਥੋੜਾ ਮੋਟਾ ਮੁੱਢ ਜਿਹਾ ਲਾ ਲਾਂਗੇ।
ਹੂੰ।
ਆ ਛੋਟੇ ਛੋਟੇ ਨਾਲ ਆਪਾਂ ਉਹਦੇ ਨਾਲ ਤੋੜਦੇ ਆ, ਟੋਕੇ ਨਾਲ। ਟੋਕੇ ਨਾਲ ਤੋੜ ਕੇ ਇਹਦੇ ਤੇ ਸਾਰਾ ਰੱਖ ਲੈਂਦੇ ਆ। ਪਾਥੀਆਂ ਹੋਰ ਲਾ ਲੈਂਦੇ ਆ। ਮੈਂ ਤਾਂ ਕੇਰਾਂ ਥੋੜੀਆਂ ਜਿਹੀਆਂ ਹੀ ਲਿਆਈ ਸੀ ਚੱਕ ਕੇ। ਲਓ ਵੀ ਲੋਹੜੀ ਲਾਤੀ ਆਪਾਂ, ਥੱਲੇ ਬੂਰਾ ਪਾ ਲਿਆ, ਲੱਕੜ ਦਾ ਬੂਰਾ ਸੀ ਸੁੱਕਾ, ਵਿਚਾਲੇ ਰੱਖ ਕੇ ਆਪਾਂ ਇੱਕ ਲੱਕੜ ਤੇ ਉੱਪਰ ਲਾਤੀਆਂ ਪਾਥੀਆਂ। ਲੱਗਣਗੀਆਂ ਹਨਾ। ਇਹ ਲੱਕੜ ਟੇਢੀ ਸੀ ਆਪਣੀ, ਐ ਸੈੱਟ ਆਊਗੀ। ਇੰਨਾ ਕਚੇਰੀ ਸਾਰਿਆਂ ਨੇ ਬਹਿਣਾ ਹੁੰਦਾ। ਆ ਲਓ ਵੀ ਚੱਕੋ, ਲੋਹੜੀ ਲਾਤੀ ਆਪਾਂ। ਆਹ ਆਪਾਂ ਕੋਲ ਰੱਖ ਲਈਆਂ, ਜਦੋਂ ਇਹਨੂੰ ਅੱਗ ਲਾਉਣਗੇ ਹੁਣ ਸ਼ਾਮ ਨੂੰ ਆਪਾਂ ਬਾਲਾਂਗੇ ਲੋਹੜੀ ਤੇ ਉਦੋਂ ਇਹ ਲਾ ਲਾਂਗੇ ਡੱਕੇ, ਜੇ ਲੋੜ ਪਈ ਤਾਂ। ਇੱਥੇ ਪਏ ਰਹਿਣ ਦਿੰਦੇ ਆ ਇਹ।
ਤੇ ਹੁਣ ਉੱਧਰ ਆਪਾਂ ਚੁੱਲ੍ਹੇ ਤੇ ਅੱਜ ਆਪਣੀ ਖੀਰ ਬਣਦੀ ਪਈ ਆ ਤੇ ਰੋਟੀਆਂ ਆਪਾਂ ਅੰਦਰ ਪਕਾ ਲੈਂਦੇ ਆ ਬਸ। ਹਜੇ ਪੌਣੇ ਕੁ ਛੇ ਦਾ ਟਾਈਮ ਹੋਇਆ ਤੇ ਦਿਨ ਐ ਹੋ ਗਿਆ ਜਿਵੇਂ ਜਮਾਂ ਰਾਤ ਹੋ ਗਈ ਹੁੰਦੀ ਹੈ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ, ਕੱਲ੍ਹ ਨੂੰ ਆਪਣਾ ਵਲੌਗ ਇਹ ਆਊਗਾ ਮਾਘੀ ਵਾਲੇ ਦਿਨ, ਮਾਘੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਭਾਈ ਵਧਾਈਆਂ, ਲੋਹੜੀ ਦੀਆਂ ਵੀ। ਮਹਾਰਾਜ ਸਾਰਿਆਂ ਦੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਉਣ। ਚਲੋ ਹੁਣ ਆਪਾਂ ਰੋਟੀਆਂ ਪਕਾਉਂਦੇ ਆ, ਰਾਤ ਨੂੰ ਮਿਲਾਂਗੇ। ਲਓ ਵੀ ਸਾਰੇ ਵੀ ਆ ਗਏ ਦੁਕਾਨ ਤੋਂ ਤੇ ਰੋਟੀ ਖਾ ਲਈ ਇਹਨਾਂ ਨੇ। ਹੁਣ ਆਪਾਂ ਬਾਲਦੇ ਲੋਹੜੀ, ਸਮਾਨ ਲੈ ਲਿਆ ਆਪਾਂ, ਠੂਠੀਆਂ, ਤਿਲ, ਰਿਉੜੀਆਂ, ਮੂੰਗਫਲੀ, ਗੱਚਕ। ਹਰਿੰਦਰ ਨੇ ਚੱਕ ਲਈ ਸੀਖਾਂ ਵਾਲੀ ਡੱਬੀ ਤੇ ਬਾਹਰ ਆਪਣੀ ਲੋਹੜੀ ਲੱਗੀ ਵੀ। ਤੇ ਚਲੋ ਬਈ ਚਲੋ ਸਾਰੇ ਕਰੋ, ਨਾਲੇ ਉੱਥੇ ਕੁਰਸੀਆਂ ਦੋ ਰੱਖ ਲਓ, ਜੇ ਮੰਜਾ ਰੱਖਣਾ ਮੰਜਾ ਰੱਖ ਲਓ।
ਹੁਣ ਤਾਂ ਗਿੱਲੀ ਹੋ ਗਈ ਹੋਊਗੀ।
ਚੱਲੋ।
ਚਲੋ ਆ ਮੰਜਾ ਲੈ ਕੇ ਜਾਓ ਗਿੱਲਾ।
ਚਲੋ ਡੈਡੀ ਉਠਾ ਕੇ ਲੈ ਜਾਓ, ਇਹ ਟੀਵੀ ਨੇ ਦਸਤਾ ਇਹਨੇ ਘੱਟ ਉੱਠਣਾ।
ਟੀਵੀ ਕਰਤਾ ਬੰਦ।
ਹੁਣ ਵੀ
ਇੱਕ ਕੁਰਸੀ ਲਿਆ। ਕੀ
ਇਹ ਆਹੀ ਸੀ ਅੰਦਰ ਨਹੀਂ, ਬੂਰਾ ਚੱਕ ਕੇ ਲਿਆਈ ਸੀ, ਬੂਰਾ ਚੱਕ ਕੇ ਲਿਆਈ ਸੀ ਉਹ ਆ।
ਜੈਕੀ?
ਲਓ ਵੀ ਜੈਕੀ ਵੀ ਲੋਹੜੀ ਤੇ ਆਇਆ।
ਹਾਂ, ਹੈਲੋ ਨਹੀਂ ਕਰਨੀ, ਚੱਲ ਉਧਰ ਚੱਲ, ਆ ਕਰੂ ਤੇਰੇ ਨਾਲ ਹੈਲੋ।
ਕਰਨੀ ਆ ਕਰਨੀ ਆ। ਹਰਿੰਦਰ ਆ ਜਾ, ਉਹ ਡੱਬੀ ਲੈ ਕੇ ਅੰਦਰ ਵੜ ਗਿਆ।
ਲੇਟਾ ਛੱਡਣ ਜਾ।
ਲੋਕ ਜ਼ਿਆਦਾਤਰ ਇਸ ਵੇਲੇ ਲੋਹੜੀ ਵੇਖ ਕੇ ਘਰੋਂ ਘਰੇ।
ਨਹੀਂ, ਇਸ ਵੇਲੇ ਤਾਂ ਨਹੀਂ,
ਫਿਰ ਆਪਣੇ ਬੰਦੇ ਹੀ ਜਦੋਂ ਲੇਟ ਆਉਂਦੇ ਆ ਤੇ
ਹਜੇ ਅੱਠ ਤਾਂ ਵੱਜੇ ਆ ਕੋਈ।
ਪਤਾ ਬੂਰੇ ਨੂੰ ਲਾ ਦੇ। ਹਾਂ ਆ ਬੂਰੇ ਨੂੰ ਲਾ,
ਅੱਠ ਨਹੀਂ ਵੱਜੇ ਹਜੇ।
ਹਾਂ, ਵੀਹ ਮਿੰਟ ਹਜੇ ਅੱਠ ਵੱਜਣ ਚ ਵੀ ਪਏ ਆ ਤੇ ਕੋਈ ਸਾਢੇ ਨੌਂ ਵਜੇ ਤੱਕ ਤਾਂ ਬੈਠਾਂਗੇ ਹੀ।
ਬੂਰੇ ਨੂੰ ਲਾ ਨਾ, ਬਾਈ ਨੂੰ ਫੜਾ ਦੇ।
ਬਾਈ ਨੂੰ ਫੜਾ ਦੇ।
ਬਾਈ ਲਾ ਦੂਗਾ।
ਨਾ ਮੈਂ ਲਾਉਂਗਾ।
ਚੱਲ ਲਾ ਦੇ ਫਿਰ ਬੂਰੇ ਨੂੰ ਲਾ, ਜਿਹੜੀ ਉਹ ਬੂਰਾ ਨੀ ਰੱਖਿਆ ਜਿਹੜਾ।
ਲਾ ਫਿਰ, ਛੇਤੀ ਲਾ।
ਹਵਾ ਤਾਂ ਨਹੀਂ ਪੈਂਦੀ।
ਨਹੀਂ ਨਹੀਂ ਹਵਾ ਤਾਂ ਨਹੀਂ ਪੈਂਦੀ, ਇਹ ਲਾਉਂਦਾ ਹੀ ਉਹਨੇ। ਚਲ ਵਾਹਿਗੁਰੂ।
ਲੱਗਦੀ
ਲੱਗੀ ਨਹੀਂ।
ਉਹ ਬਾ ਲਓ ਵੀ ਸਾਡਾ ਹਰਿੰਦਰ ਲੋਹੜੀ ਬਾਲਣ ਲੱਗਾ, ਪਰ ਇਹ ਤੋਂ ਲੱਗਦੀ
ਨਹੀਂ ਗਿੱਲਾ।
ਦੇ ਦੇ।
ਨਹੀਂ ਵਿਚਾਰੇ ਤੋਂ।
ਤਿੰਨ ਸੀਖਾਂ ਬਾਲਤੀਆਂ, ਤਿੰਨ ਸੀਖਾਂ ਬਾਲਤੀਆਂ ਹਰਿੰਦਰ ਨੇ।
ਬੂਰੇ ਨੂੰ ਲਾਣਾ, ਥੱਲੇ ਸਾਰੇ ਬੂਰਾ ਵਿਛਾਇਆ ਵਿਆ, ਬੂਰੇ ਨੂੰ ਲਾ ਦੇ ਇਹਨੂੰ ਤਾਂ ਵਾਧੂ, ਫਿਰ ਆਪੇ ਅੱਗ ਲੱਗ ਜਾਣੀ ਆ।
ਸਾਈਡ ਤੇ ਨਹੀਂ ਹਰਿੰਦਰ।
ਐ ਵਿੱਚ ਜਿਹਨੂੰ ਕਰਕੇ ਲਾ, ਥੱਲੇ ਨੂੰ ਥੱਲੇ ਨੂੰ ਥੱਲੇ ਨੂੰ ਕਰ।
ਚਲੋ ਵੀ ਹੁਣ ਹਰਮਨ ਦੇਖੋ ਕੀ ਕਰਦਾ। ਇਹਨਾਂ ਦੇ ਡੈਡੀਆਂ ਨੂੰ ਕਹੀਦਾ ਤੇ ਉਹ ਕਹਿੰਦੇ ਇਹ ਇਹਨਾਂ ਨੂੰ ਲੈ ਜਾਓ ਛੇਤੀ ਛੇਤੀ, ਅਸੀਂ ਤਾਂ ਉਹ ਦੁਕਾਨ ਤੋਂ ਲੇਟ ਆਉਂਦੇ ਆ ਫਿਰ।
ਬਈ ਮੈਨੂੰ
ਲੱਗ ਗਈ।
ਉੱਤੇ ਛੱਡ ਦੇ ਬੁਰਾ, ਬੁਰਾ ਉੱਤੇ ਛੱਡ ਦੇ।
ਨਾ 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 ਕਰ, ਨਾ ਕਰ, ਨਾ ਕਰ, ਨਾ ਕਰ, ਤੈਨੂੰ ਕਿਹਾ ਹੀ ਸੀ ਨਾ ਕਰ।
ਮਾੜਾ ਜਿਹਾ ਮਾੜਾ ਜਿਹਾ।
ਬਜਾਤੀ।
ਬਸ ਕਾਖੀ ਹੈ ਨਾ, ਨਾ ਕਰ।
ਲਓ ਵੀ ਹਰਮਨ ਮੰਜਾ ਚੱਕ ਕੇ ਲਿਆਇਆ।
Side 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 side.
ਹਾਂ, ਸਿੱਖ ਗਿਆ ਮੰਜਾ ਚੱਕਣਾ ਇਹ।
ਬਸ ਹਰਿੰਦਰ ਬਸ ਹੁਣ।
ਸਿੱਖ ਗਿਆ ਮੰਜਾ ਚੱਕਣਾ।
ਲਓ ਵੀ ਉਧਰ ਹਰਿੰਦਰ ਨੇ ਅੱਗ ਲਾ ਦਿੱਤੀ, ਲੋਹੜੀ ਬਾਲ ਲਈ।
ਪਰਾਲੀ ਤੇ ਹੈ ਨਹੀਂ ਜਿਹੜਾ, ਨਹੀਂ ਤਾਂ ਵਧੀਆ ਲੱਗ ਜਾਣੀ।
ਇਹ ਚਾਰ ਸਫੇਰੇ ਥੋੜਾ ਥੋੜਾ ਲਾ ਦੋ ਕਾਗਜ਼ ਨਾਲ ਹੀ। ਬੂਰੇ ਨੂੰ ਜਦੋਂ ਅੱਗ ਲੱਗ ਗਈ ਫਿਰ ਤਾਂ ਬਹੁਤ ਹੋ ਜਾਣੀ ਆ।
ਬੂਰੇ ਨੂੰ ਕਿਹੜਾ ਇੱਥੇ ਕੋਈ ਲੱਗ ਜਾਣੀ।
ਹੂੰ, ਬੂਰਾ ਕਈ ਵਾਰੀ ਨਾ ਅੱਗ ਚੁੱਲ੍ਹੇ ਤੇ ਨਾ ਮੱਚੇ, ਫਿਰ ਬੂਰਾ ਲਾ ਲਈਦਾ ਹੁੰਦਾ।
ਆਪਣੀ ਹੋ ਗਈ ਤਾਂ ਸੀਟ ਫਿਕਸ।
ਗੱਤਾ ਜਿਹਾ ਹੈ ਨਹੀਂ ਮਾਰ ਨਹੀਂ ਤੇ ਹੁੰਦੀ।
ਆਪਾਂ ਤਾਂ ਇੱਥੇ।
ਹਰਮਨ ਬਣਾ ਲਈ ਵੀਡੀਓ।
ਲਓ, ਸੋਨੀ ਨੇ ਕਹਿੰਦਾ ਸਾਰਾ ਪੁੰਨ ਤਾਂ ਤੁਸੀਂ ਲੈ ਲਿਆ, ਪਾਥੀਆਂ ਪਾਥੀਆਂ ਭੇਜ ਕੇ।
ਕਾਹਦਾ ਲੋਹੜੀ ਦਾ?
ਅੱਜ ਤਾਂ ਸਾਡੇ ਨਾਲ ਬਾਹਲੀ ਫਨੀ ਗੱਲ ਹੋਈ ਹੈ ਨਾ। ਅੱਜ ਸਾਨੂੰ ਪਤਾ ਲੱਗਾ ਵੀ ਆਪਣੇ ਪਿੰਡਾਂ 'ਚ ਕੋਈ ਹੈ ਨਾ, ਵੀ ਆਪਾਂ ਨੂੰ ਖੇਤਾਂ 'ਚ ਤੇ ਵੀ ਸ਼ਹਿਰਾਂ ਵਾਲਿਆਂ ਨੂੰ ਪਾਥੀਆਂ ਦੀ ਕਿੰਨੀ ਅਹਿਮੀਅਤ ਹੁੰਦੀ ਹੈ।
ਸਹੀ ਗੱਲ ਆ।
ਹਰਮਨ ਦੇ ਉੱਤੇ ਚੜ੍ਹ ਚੜ੍ਹਨਾ ਬਹਿ ਵੇਖੀ ਸੇਕ ਜਦੋਂ ਲੱਗਾ ਭਾਈ ਦਾ।
ਹੁਣੇ ਪਛਾਣ ਨੂੰ ਭੱਜੇਗਾ।
ਲੋਰ ਨਾ ਸਾਲ ਦੀ।
ਕੁਰਸੀ ਤੂੰ ਅੰਦਰੋਂ ਚੱਕ ਲਿਆ।
ਆ ਜਾ ਤੂੰ ਇੱਥੇ ਆ ਜਾ ਯਾਰ।
ਆ ਜਾ ਇੱਥੇ, ਆ ਜਾ ਵੇ, ਇੱਥੇ ਧੂਆ ਨਹੀਂ ਆਉਂਦਾ।
ਉਰੇ ਆ, ਕੁਰਸੀ ਤੇ ਆ, ਤੈਨੂੰ ਪੀੜੀ ਲਿਆ ਦੇ ਮੈਨੂੰ।
ਆ ਜਾ ਮੇਰੀ ਸੋਨੀ ਗੁੱਗੀ।
ਉਹ ਮੈਨੂੰ ਲਿਆ ਦੇ ਪੀੜੀ।
ਮੈਂ ਤਾਂ ਉੱਧਰ ਜਾਨੀ ਮੰਜੇ ਤੇ। ਆ ਫੜੋ ਤਿਲ।
ਇਹ ਤਾਂ ਨਾ ਪਹਿਲਾਂ ਸਾਡੇ ਜਵਾਕ ਲੜ ਪੈਂਦੇ ਆ।
ਸਹੀ ਗੱਲ ਆ, ਜਿਵੇਂ ਜਿਵੇਂ ਵੱਡੇ ਹੁੰਦੇ ਆ ਉਵੇਂ ਉਵੇਂ ਬਾਹਲਾ ਲੜਦੇ ਆ ਹੁਣ।
ਆ ਜਾ।
ਜਿੱਥੇ ਮੈਂ ਜਗ੍ਹਾ ਲੱਭਦੇ ਉੱਥੇ ਹੀ ਪਾਈ
ਇੱਧਰ ਆ, ਇੱਧਰ
ਉਹ ਕੁਰਸੀ ਲੈ ਲਾ ਆਹੀ।
ਆ ਜਾ।
ਆ ਉੱਥੇ ਚੱਲ ਕੁਰਸੀ।
ਕੁਰਸੀ ਲੈਣ ਚੱਲਿਆ ਸੀਗਾ।
ਇਹ ਸੂਤ ਹੀ ਨਹੀਂ ਆਉਂਦਾ ਸਾਡਾ ਮੁੰਡਾ। ਮਾਂ ਧੀ ਆਂਦਾ ਮੈਂ ਤਾਂ ਕੁਰਸੀ ਲੈ।
ਕੁਰਸੀ ਆਵੇ ਤੈਨੂੰ ਦੇ ਤਾਂ ਦਿੱਤੀ, ਇੱਥੇ ਬਹਿ ਜਾ।
ਆ ਫੜ ਹਰਮਨ,
ਚਲੋ ਵੇ ਤਿਲ ਸੁੱਟੋ।
ਮੈਂ ਨਹੀਂ, ਉਹ ਪੀੜੀ ਲਿਆ ਦੇ।
ਆ ਜਾ ਹਿੰਦਰ, ਤਿਲ ਸੁੱਟੋ ਪੁੱਤ।
ਆ ਫੜ।
ਹਰਿੰਦਰ
ਦੋਵੇਂ ਹੱਥ ਕਰ ਸਵਾਰ ਕੇ ਡੁੱਲ ਜਾਣਗੇ ਇੱਕ ਹੱਥ ਤੋਂ ਤਾਂ। ਹੋਰ ਤੈਨੂੰ ਪਤਾ ਕੀ ਕਹੀਦਾ ਹੈ?
ਕਹਿ ਈਸਰ ਆ, ਕਹਿ।
ਕੀ ਕਹੀਦਾ? ਬੋਲ।
ਮੈਨੂੰ ਨੀ ਪਤਾ।
ਚੱਲ ਆ ਬੋਲ ਮੇਰੇ ਨਾਲ ਨਾਲ।
ਤਾਂ ਹੀ ਤਾਂ ਤੈਨੂੰ ਸਿਖਾਉਨੇ ਆ ਵੀ ਕੀ ਕਹੀਦਾ, ਦੱਸ।
ਚੱਲ ਬੋਲ।
ਮੈਂ ਦੋਵੇਂ ਸੈੱਟ।
ਈਸਰ ਆ, ਈਸਰ ਆ,
ਬੋਲ।
ਈਸਰ ਆ
ਈਸਰ ਆ।
ਦਲਿੱਦਰ ਜਾ,
ਤੈਲ ਵੀ ਸੈੱਟ ਨਾਲ।
ਦਲਿੱਦਰ ਜਾ,
ਦਲਿੱਦਰ ਦੀ ਜੜ ਚੁੱਲ੍ਹੇ ਪਾ।
ਦਲਿੱਦਰ ਦੀ ਜੜ ਚੁੱਲ੍ਹੇ।
ਈਸਰ ਆ, ਬੋਲ, ਦਲਿੱਦਰ ਜਾ, ਦਲਿੱਦਰ ਦੀ ਜੜ, ਦਲਿੱਦਰ ਦੀ
ਈਸਰ ਆ। ਦਲਿੱਦਰ ਜਾ। ਹੈ।
ਦਲਿੱਦਰ ਦੀ ਜੜ
ਜੜ
ਬੋਲ।
ਦਲਿੱਦਰ ਦੀ ਜੜ
ਚੁੱਲ੍ਹੇ ਪਾ।
ਚੁੱਲ੍ਹੇ ਪਾ।
ਚੁੱਲ੍ਹੇ ਪਾ।
ਹੂੰ ਲਓ, ਵਾਹਿਗੁਰੂ ਮਹਾਰਾਜ ਸੁੱਖ ਸ਼ਾਂਤੀ ਬਣਾਈ ਰੱਖੀ। ਹੁਣ ਕਿਵੇਂ ਪਿੱਛੇ ਨੂੰ ਕੁਰਸੀ ਖਿੱਚਦੇ। ਹੁਣ ਹਰਮਨ ਜੀ ਪਿੱਛੇ ਨੂੰ ਕੁਰਸੀ ਖਿੱਚਦੇ।
ਤੇਰੇ ਡੈਡੀ
ਲਿਆ ਖੋਲ ਲਗੇ। ਮੂੰਗਫਲੀ ਵਾਲਾ ਉਹ ਪੈਕਟ ਸੀ ਨਾ। ਕੀ ਖਾਏਗਾ ਤੂੰ ਪਹਿਲਾਂ?
ਮੂੰਗਫਲੀ ਖਾਣੀ ਆ ਹੈ?
ਇਹ ਰੁੱਛ ਗਈ, ਮੈਂ ਇਹਨੂੰ ਝੜਕਤਾ ਨਾ, ਰੁੱਸ ਗਈ ਮਿੱਠੀ।
ਨਹੀਂ ਬਈ, ਰੁੱਸੀ ਦਾ ਨਹੀਂ ਹੁੰਦਾ। ਲੋਹੜੀ ਵਾਲੇ ਦਿਨ ਥੋੜਾ ਰੁੱਸੀ ਦਾ ਹੁੰਦਾ, ਨਾ ਲੋਹੜੀ ਨੂੰ ਨਾ ਦੀਵਾਲੀ ਨੂੰ, ਫੇਰ ਥੋੜਾ ਰੁੱਸੀ ਦਾ ਹੁੰਦਾ।
ਫਿਰ ਤੂੰ ਇਸ ਤਰ੍ਹਾਂ ਨਹੀਂ ਕਰੀਦਾ। ਕੱਲ ਸਕੂਲ ਲੱਗਣੇ ਆ, ਕੱਲ ਸਕੂਲ ਲੱਗਣੇ ਆ ਤਾਂ ਛੁੱਟੀਆਂ ਹੋਰ ਵਧਣਗੀਆਂ, ਇਹਨੂੰ ਐ ਸੀ ਕੱਲ ਸਕੂਲ ਲੱਗਣਾ ਮੇਰੀ ਚੋਨੀ ਦਾ।
ਹਾਂ, ਇਹਨਾਂ ਨੂੰ ਐ ਸੀ ਵੀ ਛੁੱਟੀਆਂ ਵਧਣਗੀਆਂ ਹਜੇ। ਹਾਂ, ਤੇ ਹੁਣ ਮੈਸੇਜ ਆ ਗਿਆ ਵੀ ਸਵੇਰੇ ਸਕੂਲ ਖੁੱਲਣੇ ਆ
ਇੱਕ ਹਰਮਨ ਦਾ ਸਕੂਲ ਹੋ ਗਿਆ ਦਸ ਵਜੇ
ਦਸ ਵਜੇ,
ਪਾਥੀ
ਤੇ ਹਰਿੰਦਰ ਦਾ ਸਕੂਲ ਜਿਹੜਾ ਉਹ ਉਸੇ ਟਾਈਮ ਆ।
ਉਹ ਉਸੇ ਟਾਈਮ ਹੀ ਆ।
ਇਹ ਤਾਂ ਪੁੱਤ ਪਿੱਛੇ ਰਹੋ, ਕਈ ਵਾਰੀ ਪਾਥੀਆਂ ਡਿੱਗ ਪੈਂਦੀਆਂ ਹੁੰਦੀਆਂ।
ਉਧਰੋਂ ਚੱਕ ਕੇ ਕਰ ਦੋ, ਫੂਕਣੇ ਨਾ ਕਰ ਦੋ।
ਪਾਸੇ ਹੋ ਜਾਓ, ਪਾਥੀਆਂ ਡਿੱਗ ਪੈਂਦੀਆਂ ਹੁੰਦੀਆਂ, ਥੋੜਾ ਪਿੱਛੇ ਹੋ ਜਾਓ।
ਇੰਦਰ, ਮੂੰਗਫਲੀ ਲੈਣੀ ਆ? ਨਹੀਂ ਲੈਣੀ ਮੂੰਗਫਲੀ? ਥੋੜੀ ਜਿਹੀ ਤਾਂ ਖਾਈ ਦੀ ਹੁੰਦੀ ਆ ਲੋਹੜੀ ਤੇ ਬਹਿ ਕੇ।
ਹਰਿੰਦਰ ਫਿਰ
ਆ ਲੈ ਫੜ, ਆ ਲੈ ਫੜ ਇੱਧਰ, ਥੋੜੀ ਜਿਹੀ ਲੈ ਲਾ।
ਪੁੱਤ ਗੁੱਸੇ ਹੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ।
ਇਹਦੇ ਚ ਸੱਟ ਦੇ ਇੱਕ ਦੋ ਡੋਗੇ ਵਿੱਚ ਲਿਆ।
ਤੂੰ ਲੈਣੀ ਆ ਗੱਚਕ? ਲੈਣੀ ਆ ਗੱਚਕ? ਆ ਲੈ ਫਿਰ।
ਖਾ ਲਾ ਪੁੱਤ, ਖਾ ਲਾ, ਜਿਹੜਾ ਕੁਝ ਖਾਣਾ ਖਾ ਲਾ। ਗੁੱਸੇ ਥੋੜੀ ਮੰਮੀਆਂ ਤਾਂ ਫਿਰ ਝੜਕਦੀਆਂ ਹੀ ਹੁੰਦੀਆਂ।
ਰੁੱਸੀ ਦਾ ਨਹੀਂ ਹੁੰਦਾਗਾ।
ਮੇਰੀ ਗੱਲ ਸੁਣ, ਸਾਨੂੰ ਹਜੇ ਤੱਕ ਝੜਕਾਂ ਪੈ ਜਾਂਦੀਆਂ। ਕਦੇ ਤੇਰੀ ਨਾਨੀ ਸਾਨੂੰ ਕੁਛ ਨਾ ਕੁਛ ਕਹਿ ਨਹੀਂ, ਕਦੇ ਤੁਹਾਡੀ ਦਾਦੀ ਸਾਨੂੰ ਕੁਛ ਨਾ ਕੁਛ ਕਹਿ ਨਹੀਂ, ਫਿਰ ਅਸੀਂ ਕੀ ਕਰੀਏ?
ਮੂੰਗਫਲੀ ਲੈਣੀ ਤੂੰ?
ਥੋੜਾ ਗੱਚਕ ਹੀ ਖਾ ਲਾ। ਇੱਕ ਤਾਂ ਜਾੜਾਂ ਤੋਂ ਕਿਹੜਾ ਕੁਛ ਖਾਧਾ ਜਾ।
ਹਰਿੰਦਰ, ਆ ਇੱਥੇ ਰੱਖ ਲੈ ਪੁੱਤ, ਮੰਜੇ ਤੇ ਇੱਥੇ ਰੱਖ ਲੈ। ਡੈਡੀ ਤੇਰਾ ਰਹਿੰਦਾ ਹਜੇ, ਬੀਬੀ ਰਹਿੰਦੀ ਤਿਲ ਸੁੱਟਣ ਨਾਲ।
ਮੰਮੀ ਫੋਨ ਤੇ ਬਿਜ਼ੀ, ਮੰਮੀ ਫੋਨ ਤੇ ਬਿਜ਼ੀ ਹੋ ਗਏ। ਧੂੰਆਂ ਆਉਂਦਾ।
ਭੂਆ ਜੀ ਮੈਨੂੰ ਲੱਗਦਾ ਘਰੇ ਚਲੇ ਗਏ ਹੋਣੇ ਹਨਾ।
ਹੂੰ ਚੱਲ ਬਸ।
ਟੌਫੀ ਵਾਂਗੂ।
ਟੌਫੀ ਵਾਂਗੂ ਖਾਣੀਆਂ ਰਿਆੜੀਆਂ।
ਲਿਆਓ ਬਈ, ਦੇ ਦਿਓ ਮੂੰਗਫਲੀ ਦਾ ਪ੍ਰਸ਼ਾਦ ਬਈ।
ਅੱਛਾ, ਲੋਹੜੀ ਦਾ ਪ੍ਰਸ਼ਾਦ।
ਹੋਰ
ਮੂੰਗਫਲੀ ਖਵਾਈ ਗਈ ਹਰਮਨ ਦੇ ਨੂੰ।
ਆ ਵੇਲੇ ਸਾਰਾ ਤੋਂ ਜ਼ਿਆਦਾ ਖਜ਼ਾਨਾ ਮੇਰੇ ਕੋਲ।
ਸਾਰਾ ਹੀ ਲੱਗ ਭੱਜ
ਭੱਜਣਾ ਕਿੱਥੇ?
ਅੰਦਰ। ਦਾ ਦਾ ਜਿਹੜਾ ਮੇਰੇ ਜੋਗੇ ਗਏ।
ਭੂਆ ਅੱਜ ਘਰ ਚਲੇ ਗਏ।
ਹਾਂ, ਆਂਹਦੇ ਮੈਨੂੰ ਨੀਂਦ ਨਹੀਂ ਆਈ। ਮੈਂ ਕਿਹਾ ਅੱਗੇ ਸਰਬਜੀਤ ਆਂਹਦੀ ਸੀ ਉਹਨੂੰ ਨੀਂਦ ਨਹੀਂ ਆਈ।
ਉਹ ਤਾਂ ਕੋਮਲ ਆਖੀ ਜਾਂਦੀ ਸੀ ਸ਼ਾਮ ਨੂੰ ਮੰਮੀ ਨੇ ਜਾਣਾ।
ਚੱਲ
ਨੀਂਦ ਕਾਹਦੀ ਆਉਣੀ? ਉਹ ਇੱਕ ਹੋ ਗਈ ਸੀ ਧੀਏ। ਬਗਾਨੇ ਥਾਂ ਤਾਂ ਚੰਗੇ ਭਲੇ ਨੂੰ ਨਹੀਂ ਆਉਂਦੀ ਗੀ।
ਨਾਲੇ ਫਿਰ ਅੱਜ ਲੋਹੜੀ ਸੀ, ਘਰੇ ਜਾਣਾ ਹੀ ਸੀਗਾ ਅੱਜ ਤਾਂ।
ਹੂੰ।
ਲੋਹੜੀ ਸੀ ਅੱਜ ਤਾਂ। ਫਿਰ ਕੋਮਲ ਵੀ ਆਂਦੀ ਸੀ ਨਾ, ਆਂਦੀ ਫਿਰ ਲੋਹੜੀ ਆ ਭਾਬੀ ਇੱਥੇ, ਤਾਂ ਹੀ।
ਫਿਰ ਫੁੱਫੜ ਵੀ ਇਕੱਲਾ ਹੁੰਦਾ ਨਾ ਘਰੇ।
ਹਾਂ, ਫੁੱਫੜ ਕੱਲਾ ਫਿਰ।
ਚਲੋ ਵੀ, ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸਾਰਿਆਂ ਨੂੰ ਦੁਬਾਰਾ ਤੋਂ ਹੈਪੀ ਲੋਹੜੀ, ਹੈਪੀ ਮਾਘੀ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਕੱਲ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।